ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਇੱਕਦਮ ਅਲੱਗ ਤਰੀਕੇ ਦੇ ਨਾਲ ਤੇ ਝਟਪਟ ਬਣ ਜਾਣ ਵਾਲਾ ਪਨੀਰ। ਪਨੀਰ ਤੁਸੀਂ ਕਈ ਵਾਰ ਬਣਾ ਕੇ ਖਾਧਾ ਹੋਣਾ, ਮਟਰ ਪਨੀਰ, ਸ਼ਾਹੀ ਪਨੀਰ, ਕੜਾਈ ਪਨੀਰ, ਪਰ ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਪਨੀਰ ਦੀ ਸਬਜ਼ੀ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਹ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਤਵੇ ਦੇ ਉੱਤੇ ਤੇਲ ਪਾਵਾਂਗੇ। ਮੈਂ ਨੋਨ ਸਟਿਕ ਤਵਾ ਲਿਆ, ਤੁਸੀਂ ਲੋਹੇ ਦਾ ਤਵਾ ਜਿਹੜਾ ਹੁੰਦਾ ਉਹ ਵੀ ਲੈ ਸਕਦੇ ਹੋ। ਤਿੰਨ ਚਮਚ ਮੈਂ ਇਹਦੇ ਉੱਤੇ ਤੇਲ ਦੇ ਜਿਹੜੇ ਪਾ ਦਿੱਤੇ ਆ ਤੇ ਛੋਟੇ ਵਾਲੇ ਚਮਚ ਮੈਂ ਲਿਆ ਹੋਇਆ ਹੈ। ਦੋ ਟਮਾਟਰ ਮੈਂ ਵਿੱਚੋਂ ਦੀ ਚੀਰਾ ਲਗਾ ਕੇ ਦੋ ਪੀਸਾਂ ਦੇ ਵਿੱਚ ਕੱਟ ਕੀਤੇ ਹੋਏ ਆ ਤੇ ਇਹਨਾਂ ਨੂੰ ਉਲਟਾ ਕਰਕੇ ਰੱਖ ਦੇਵਾਂਗੇ। ਇਹਦੇ ਨਾਲ ਹੀ ਮੈਂ ਤਿੰਨ ਪਿਆਜ਼ ਲਏ ਟੁਕੜਿਆਂ 'ਚ ਕੱਟ ਕੀਤੇ ਹੋਏ, ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ ਦਸ ਬਾਰਾਂ ਔਰ ਤਿੰਨ ਚਾਰ ਹਰੀਆਂ ਮਿਰਚਾਂ ਬਰੀਕ ਬਰੀਕ ਕੱਟੀਆਂ ਹੋਈਆਂ, ਇਹ ਆਪਾਂ ਇਹਦੇ ਉੱਤੇ ਪਾ ਦੇਣੀ ਹੈ ਤੇ ਇਹਨਾਂ ਨੂੰ ਸੈਂਟਰ ਦੇ ਵਿੱਚ ਇਕੱਠਾ ਕਰਕੇ ਢੱਕ ਦੇਵਾਂਗੇ ਇੱਕ ਮਿੰਟ ਲਈ ਲੋ ਫਲੇਮ ਦੇ ਉੱਤੇ। ਇੱਕ ਮਿੰਟ ਬਾਅਦ ਆਪਾਂ ਢੱਕਣ ਚੁੱਕਾਂਗੇ ਤੇ ਇਹਨਾਂ ਨੂੰ ਉਲਟਾ ਪੁਲਟਾ ਦੇਵਾਂਗੇ। ਸਬਜ਼ੀਆਂ ਜਿਹੜੀਆਂ ਆਪਾਂ ਆ ਇਹਨਾਂ ਨੂੰ ਸੌਫਟ ਕਰਨਾ, ਪਕਾਉਣਾ ਨਹੀਂ ਹੈ ਚੰਗੀ ਤਰ੍ਹਾਂ ਦੇ ਨਾਲ, ਹਲਕੀਆਂ ਜਿਹੀਆਂ ਜਦੋਂ ਇਹ ਸੌਫਟ ਹੋ ਜਾਣਗੀਆਂ ਤੇ ਫਿਰ ਆਪਾਂ ਅਗਲਾ ਪ੍ਰੋਸੈਸ ਜਿਹੜਾ ਉਹ ਕਰਾਂਗੇ। ਹੁਣ ਆਪਾਂ ਫਿਰ ਤੋਂ ਇਹਨਾਂ ਨੂੰ ਉਲਟਾਣ ਪੁਲਟਾਣ ਤੋਂ ਬਾਅਦ ਢੱਕ ਦੇਵਾਂਗੇ ਇੱਕ ਮਿੰਟ ਲਈ। ਇਸ ਤੋਂ ਬਾਅਦ ਟਾਈਮ ਨਹੀਂ ਇਹਨੂੰ ਢੱਕਣਾ, ਸਿਰਫ ਇੱਕ ਮਿੰਟ ਲਈ ਢੱਕਣਾ ਹੈ, ਨਹੀਂ ਤਾਂ ਫਿਰ ਇਹ ਜਲ ਜਾਣਗੀਆਂ। ਔਰ ਗੈਸ ਦੀ ਫਲੇਮ ਜਿਹੜੀ ਹੈ ਲੋ ਰੱਖਣੀ ਹੈ। ਇੱਕ ਮਿੰਟ ਬਾਅਦ ਫਿਰ ਤੋਂ ਢੱਕਣ ਚੁੱਕਾਂਗੇ ਤੇ ਹੁਣ ਆਪਾਂ ਕੀ ਕਰਾਂਗੇ, ਜਿਹੜੇ ਟਮਾਟਰ ਇਹ ਸੌਫਟ ਹੋ ਗਏ ਤੇ ਇਹਨਾਂ ਦੇ ਜਿਹੜੇ ਛਿਲਕੇ ਆ ਨਾ ਇਹ ਆਪਾਂ ਅਲੱਗ ਕਰ ਲਵਾਂਗੇ ਕੁਝ ਇਸ ਤਰੀਕੇ ਦੇ ਨਾਲ। ਛਿਲਕੇ ਜਿਹੜੇ ਇਹਦੇ ਵਿੱਚ ਆਣਗੇ ਤੇ ਫਿਰ ਖਾਣ ਦੇ ਵਿੱਚ ਮਜ਼ਾ ਨਹੀਂ ਆਏਗਾ, ਇਸ ਕਾਰਨ ਛਿਲਕੇ ਜਿਹੜੇ ਅਲੱਗ ਕਰ ਲੈਣੇ ਆ ਤੇ ਸਾਰੇ ਛਿਲਕੇ ਟਮਾਟਰਾਂ ਦੇ ਜਿਹੜੇ ਅਲੱਗ ਕਰ ਲੈਣੇ ਆ ਤੇ ਟਮਾਟਰਾਂ ਨੂੰ ਆਪਾਂ ਮੈਸ਼ ਕਰ ਲਵਾਂਗੇ ਸਾਰੀਆਂ ਚੀਜ਼ਾਂ ਦੇ ਨਾਲ। ਚੰਗੀ ਤਰ੍ਹਾਂ ਦੇ ਨਾਲ ਜਿਹੜੇ ਟਮਾਟਰ ਹੈ ਮੈਸ਼ ਕਰ ਲੈਣੇ ਆ ਔਰ ਗੈਸ ਦੀ ਫਲੇਮ ਜਿਹੜੀ ਹੈ ਲੋ ਹੀ ਰੱਖਣੀ ਹੈ ਪੂਰੇ ਪ੍ਰੋਸੈਸ ਦੇ ਵਿੱਚ। ਟਮਾਟਰ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ। ਮੈਂ ਇੱਕ ਵੱਡੇ ਸਾਈਜ਼ ਦੀ ਸ਼ਿਮਲਾ ਮਿਰਚ ਕੱਟ ਕੇ ਇਹਦੇ ਵਿੱਚ ਪਾ ਦਿੱਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾਣੇ ਆ ਮਸਾਲੇ। ਸਭ ਤੋਂ ਪਹਿਲਾਂ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ। ਮੈਂ ਅੱਧਾ ਚਮਚ ਨਮਕ ਪਾਇਆ, ਅੱਧੇ ਚਮਚ ਨਾਲੋਂ ਘੱਟ ਥੋੜ੍ਹੀ ਜਿਹੀ ਮੈਂ ਪਾਈ ਹੈ ਹਲਦੀ ਪਾਊਡਰ, ਇੱਕ ਚੌਥਾਈ ਚਮਚ ਪਾਵਾਂਗੇ ਗਰਮ ਮਸਾਲਾ, ਅੱਧਾ ਚਮਚ ਧਨੀਆ ਪਾਊਡਰ ਦਾ ਔਰ ਅੱਧਾ ਕੁ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ ਇਹਦੇ ਵਿੱਚ ਪਾ ਰਹੀ ਹਾਂ। ਹੁਣ ਆਪਾਂ ਇਹ ਸਾਰੇ ਮਸਾਲੇ ਜਿਹੜੇ ਆ ਇਹਦੇ ਵਿੱਚ ਮਿਕਸ ਕਰ ਦੇਣੇ ਆ ਸਬਜ਼ੀਆਂ ਦੇ ਵਿੱਚ। ਨਾਲ ਦੀ ਨਾਲ ਸਬਜ਼ੀਆਂ ਦੇ ਵਿੱਚ ਇਹ ਮਸਾਲੇ ਜਿਹੜੇ ਪੱਕਣਗੇ ਔਰ ਨਾਲ ਦੀ ਨਾਲ ਜਿਹੜੇ ਆ ਇਹ ਮਿਕਸ ਹੋ ਜਾਣਗੇ। ਇਸ ਤਰੀਕੇ ਦੇ ਨਾਲ ਲੋ ਫਲੇਮ ਦੇ ਉੱਤੇ ਇਹਨਾਂ ਨੂੰ ਪਕਾਉਣਾ। ਜੇਕਰ ਤੁਹਾਨੂੰ ਜ਼ਿਆਦਾ ਸੁੱਕਾ ਸੁੱਕਾ ਲੱਗ ਰਿਹਾ ਤਾਂ ਤੁਸੀਂ ਥੋੜ੍ਹੇ ਜਿਹੇ ਛਿੱਟੇ ਪਾਣੀ ਦੇ ਇਹਦੇ ਉੱਤੇ ਕਰਾ ਸਕਦੇ ਹੋ। ਇਹਨੂੰ ਢੱਕ ਕੇ ਨਹੀਂ ਪਕਾਉਣਾ, ਸਿਰਫ ਦੋ ਮਿੰਟ ਲਈ ਸਬਜ਼ੀ ਜਿਹੜੀ ਹੈ ਨਾ ਸ਼ਿਮਲਾ ਮਿਰਚ ਆਪਾਂ ਪਾਈ ਹੈ ਹਲਕੀ ਜਿਹੀ ਸੌਫਟ ਹੋ ਜਾਏ, ਬਸ ਇੰਨਾ ਕੁ ਇਹਨੂੰ ਆਪਾਂ ਪਕਾਉਣਾ ਹੈ ਦੋ ਮਿੰਟ ਘੜੀ ਦੇ ਉੱਤੇ ਟਾਈਮ ਦੇਖ ਕੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਨੀਰ ਪਾ ਦੇਣਾ ਤੇ ਪਨੀਰ ਨੂੰ ਵੀ ਆਪਾਂ ਲੋ ਫਲੇਮ ਦੇ ਉੱਤੇ ਨਾਲ ਦੀ ਨਾਲ ਮਿਕਸ ਕਰਨਾ ਤੇ ਨਾਲ ਦੀ ਨਾਲ ਇਹਨੂੰ ਵੀ ਆਪਾਂ ਪਕਾ ਲੈਣਾ ਹੈ। ਸੱਤ ਤੋਂ ਅੱਠ ਮਿੰਟ ਲੱਗਦੇ ਆ ਸਿਰਫ ਇਹ ਸਬਜ਼ੀ ਬਣਨ ਦੇ ਵਿੱਚ, ਝਟਪਟ ਬਣ ਜਾਂਦੀ ਹੈ ਔਰ ਬਹੁਤ ਹੀ ਜ਼ਿਆਦਾ ਸਵਾਦ ਇਹ ਬਣ ਕੇ ਤਿਆਰ ਹੁੰਦੀ ਹੈ। ਘਰ ਦੇ ਵਿੱਚ ਗੈਸਟ ਆਏ ਹੋਣ ਜਾਂ ਆਉਣ ਵਾਲੇ ਹੋਣ ਤਾਂ ਤੁਸੀਂ ਝਟਪਟ ਇਹ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਇੱਕ ਮਿੰਟ ਮੈਂ ਪਨੀਰ ਨੂੰ ਵੀ ਇਹਦੇ ਵਿੱਚ ਪਕਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਹਰਾ ਧਨੀਆ ਪਾਵਾਂਗੇ ਤੇ ਮਿਕਸ ਕਰਾਂਗੇ। ਗਰਮਾ ਗਰਮ ਸਬਜ਼ੀ ਜਿਹੜੀ ਹੈ ਸਰਵ ਕਰਾਂਗੇ। ਝਟਪਟ ਬਣ ਜਾਂਦੀ ਹੈ, ਬਹੁਤ ਹੀ ਜ਼ਿਆਦਾ ਸਵਾਦ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਤਵਾ ਪਨੀਰ ਦੀ ਸਬਜ਼ੀ ਜਿਹੜੀ ਸੀ ਕਿੱਦਾਂ ਬਣੀ ਸੀ। ਹੁਣ ਮੈਂ ਤੁਹਾਨੂੰ ਸਰਵ ਕਰਕੇ ਦਿਖਾਨੀ ਹਾਂ, ਪਲੇਟ ਦੇ ਵਿੱਚ ਪਾ ਕੇ ਦਿਖਾਨੀ ਹਾਂ। ਸਬਜ਼ੀ ਦਾ ਟੈਕਸਚਰ ਦੇਖੋ, ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਔਰ ਸਾਰੀਆਂ ਸਬਜ਼ੀਆਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਸੌਫਟ ਹੋ ਗਈਆਂ ਹੋਈਆਂ। ਤੇ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਫਿਰ ਮੈਨੂੰ ਦੱਸਿਓ ਕਿ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ ਸੀ। ਜੇਕਰ ਮੇਰੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।